ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਵੀਰੇ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ, ਹਨਾ। ਆਪਾਂ ਕੱਲ ਤੁਹਾਨੂੰ ਵੀਡੀਓ ਪਾਈ ਸੀਗੀ, ਆਪਾਂ ਵੀ ਮਸ਼ੀਨ ਲਵੇ ਪਹੁੰਚ ਗਏ ਆ ਕਰਤਾਰ ਕੋਲੇ ਆਪਣੀ ਕੋਲੇ, ਵੀ ਰਿਪੇਅਰ ਕਰਾਂਗੇ ਵੀਰੇ, ਵੀ ਤੁਹਾਨੂੰ ਦਿਖਾਵਾਂਗੇ ਵੀ ਕੀ ਕੀ ਸਾਰਾ ਸਿਸਟਮ ਹਨਾ, ਵੀ ਮਸ਼ੀਨ ਦੇ ਵਿੱਚ ਵੀ ਜੋ ਵੀ ਮਤਲਬ ਕਿ ਮਸ਼ੀਨ ਦੀ ਰਿਪੇਅਰ ਨਿਕਲੂ ਸਾਰੀ ਆਪਾਂ ਦਿਖਾਵਾਂਗੇ ਤੁਹਾਨੂੰ ਵੀਰੇ। ਆਪਣੀ ਮਸ਼ੀਨ ਦੇ ਵਿੱਚ ਚਲੋ ਚਲਾਉਣ ਵਾਲੇ ਨੇ ਹਨਾ ਪੂਰੀ ਵਧੀਆ ਚਲਾਈ ਆ ਮਸ਼ੀਨ। ਕੱਲ ਵੀ ਆਪਾਂ ਤੁਹਾਨੂੰ ਦੱਸਿਆ ਸੀਗਾ ਵੀ ਵੀਰੇ ਪੂਰੀ ਬਾਈ ਨੇ ਵਧੀਆ ਮਸ਼ੀਨ ਚਲਾਈ ਆ, ਜਿਹਨੇ ਚਲਾਈ ਵੀ ਆ ਸਾਂਭ ਕੇ ਰੱਖੀ ਹੋਈ ਆ ਯਾਰ ਮਸ਼ੀਨ ਉਹਨੇ। ਤਾਂ ਦੂਜੇ ਨੰਬਰ ਤੇ ਵੀਰੇ ਇਹ ਮਸ਼ੀਨ ਦੇ ਵਿੱਚ ਜਿਵੇਂ ਕਿ ਵੀਰੇ ਕਾਫੀ ਸ਼ਾਫਟਾਂ ਦੇ ਸਾਈਜ਼ ਸੂਜ਼ ਤਾਂ ਡਾਊਨ ਹੋਏ ਪਏ ਸੀਗੇ ਯਾਰ, ਪੱਖੇ ਵਾਲੀ ਸ਼ਾਫਟ, ਹੋਰ ਮੇਨ ਸ਼ਾਫਟ ਅਸੈਂਬਲੀ ਵਾਲੀ ਤੇ ਕਰੈਂਕ ਸਟਾਹ ਵਾਕਰ ਸਟੂਹ ਵਾਕਰ ਥੋੜੇ ਜਿਹੇ ਵਿੰਗੇ ਹੋਏ ਪਏ ਸੀਗੇ। ਉਹ ਕਹਿੰਦੇ ਵੀ ਪਿੱਛੇ ਸੋਇਆਬੀਨ ਚ ਬਾਈਆਂ ਨੇ ਸੋਇਆਬੀਨ ਵੱਢੀ ਆ ਨਾ ਕਿਤੇ, ਉਹ ਜਿਹੜਾ ਪਿੱਛੇ ਆਪਾਂ ਫੱਟਾ ਲਾਉਂਦੇ ਆ, ਫੱਟਾ ਫੁੱਟਾ ਫਸ ਗਿਆ ਹੋਣਾ ਯਾਰ ਬਾਈਆਂ ਦਾ, ਤਾਂ ਉਹਦੇ ਨਾਲ ਵੀਰੇ ਵੀ ਉਹ ਹੋ ਗਿਆ ਸੀਗਾ, ਇਹ ਟੁੱਟ ਗਿਆ ਸੀਗਾ ਪਿੱਛੋਂ ਪੂੰਛ ਪਾਂਛ ਦੇ ਸਟਾਰ ਸਟੂ ਵਾਕਰ, ਉਹ ਸਾਰੇ ਮਤਲਬ ਕੱਢਣੇ ਨੇ। ਬਾਕੀ ਹੋਰ ਵੀਰੇ ਆ ਪੱਖਾ ਦਿਖਾ ਦੇ ਬਾਈ, ਪੱਖਾ ਜਮੀ ਸਾਡਾ ਖੋਲਿਆ ਖੁੱਲਿਆ ਪਿਆ ਯਾਰ। ਹੁਣ ਪਤਾ ਪੱਖਾ ਮੈਨੂੰ ਕਰਤਾਰ ਦੀ ਇੱਕ ਤਾਂ ਸਿਸਟਮ ਬਹੁਤ ਵਧੀਆ ਲੱਗਿਆ। ਮੈਨੂੰ ਕਰਤਾਰ ਮਸ਼ੀਨ ਦਾ ਨਾ ਵੀਰੇ ਇੱਕ ਸਿਸਟਮ ਬਹੁਤ ਵਧੀਆ ਲੱਗਿਆ, ਜਦ ਮੈਂ ਕਿ ਪੱਖਾ ਕੱਢਣ ਦਾ ਯਾਰ ਬਹੁਤ ਘੈਂਟ ਸਿਸਟਮ ਹੈਗਾ। ਇੱਧਰ ਸਾਈਡ ਤੇ ਵੀ ਸਾਨੇ ਪੱਖਾ ਕੱਢ ਲਿਆ ਜਮੇ ਹੀ ਯਾਰ। ਵੀ ਆਹ ਦੇਖੋ, ਕੋਈ ਨਹੀਂ, ਕਈ ਮਸ਼ੀਨਾਂ ਦੇ ਥੱਲੇ ਦੀ ਕੱਢਦੇ ਨੇਗੇ ਔਰ ਇਹਦੀ ਵੀ ਥੱਲੋਂ ਕੈਂਚੀ ਕੂੰਚੀ ਖੋਲਣੀ ਪੈਂਦੀ ਹੈਗੀ। ਇਹ ਮਸ਼ੀਨ ਦੇ ਵਿੱਚ ਕੀ ਹੈਗਾ ਕਿ ਆਪਾਂ ਨੇ ਪੱਖਾ ਬਸ ਸਿੱਧਾ ਖੋਲਿਆ, ਬਾਹਰ ਖਿੱਚ ਲਓ ਜੀ, ਇੱਕ ਫਰ ਖੋਲਿਆ ਸੀਗਾ ਨਾਲ ਪੱਤੀਆਂ ਦਾ, ਸਿੱਧਾ ਕੱਢ ਲਿਆ। ਹੁਣ ਉਹਦੀ ਸ਼ਾਫਟ ਆ ਜਿਹੜੀ ਸਾਈਜ਼ ਕਰਾਉਣ ਵਾਸਤੇ ਭੇਜੀ ਆ, ਉਹਦੇ ਵੀ ਸਿਸਟਮ ਬਹੁਤ ਵਧੀਆ ਕਰਿਆ ਹੋਇਆ ਬਾਈਆਂ ਨੇ। ਜਿਵੇਂ ਆਹ ਲਾਏ ਹੋਏ ਨੇਗੇ, ਆਹ ਦੇਖੋ ਵੀਰੇ ਪੱਤੀਆਂ, ਇਹਨਾਂ ਦੇ ਵਿੱਚ ਨਾ 17 ਨੰਬਰ ਦੇ ਨਟ ਪੈਂਦੇ ਨੇਗੇ। ਉਹ 17 ਨੰਬਰ ਦੇ ਨਟ ਪੈਣ ਤੋਂ ਬਾਅਦ, 17 ਨੰਬਰ ਦੇ ਨਟ ਪੈਣ ਤੋਂ ਬਾਅਦ ਵੀ ਮਤਲਬ ਕਿ ਬਸ ਉੱਥੋਂ ਹੀ ਖੋਲ ਲਿਆ, 13 ਤੂਰਾਂ ਦੇ ਇੰਨੇ ਨਟ ਖੋਲਣ ਦੀ ਲੋੜ ਨਹੀਂ ਪਈ, ਮਤਲਬ ਕਿ ਪੂਰਾ ਯਾਰ ਸਿਸਟਮ ਵਧੀਆ ਕਰਿਆ। ਬਾਕੀ ਇੱਕ ਇਹਦੇ ਚ ਬਾਈ ਸਾਨੂੰ ਜਿਹਦੀ ਮਸ਼ੀਨ ਹੈ ਮਾਲਕ ਦੀ, ਉਹਨੇ ਸਾਨੂੰ ਦੱਸਿਆ, ਕਹਿੰਦਾ ਵੀਰੇ ਵੀ ਇਹ ਮਸ਼ੀਨ 21 ਮਾਡਲ ਆ ਗਈ, ਵੀ ਟਾਇਰ ਟੂਰ ਖਾ ਗਈ ਜਮਾਂ ਹੀ ਯਾਰ। ਵੀ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ ਹਨਾ ਵੀਰੇ, ਵੀ ਟਾਇਰ ਟੂਰ ਖਾ ਗਈ, ਵੀ ਆਪਾਂ ਰਿਪੇਅਰ ਕਰਕੇ ਟਾਇਰਾਂ ਦੀ ਲਾਈਨ ਲੂਨ ਚੈੱਕ ਕਰਾਂਗੇ। ਬਾਕੀ ਤੁਹਾਨੂੰ ਸਾਰਾ ਕੁਝ ਦਿਖਾਇਆ ਜਾਊਗਾ। ਹੁਣ ਮਸ਼ੀਨ ਦੀ ਗੱਲ ਕਰੀਏ, ਗਲੇ ਵਿੱਚ ਹੀ ਮਤਲਬ ਕਿ ਸਾਫ਼ ਊਂ ਤਾਂ ਸਾਂਭ ਕੇ ਰੱਖੀ ਆ ਮਸ਼ੀਨ ਥੋੜੀ ਜਿਹੀ। ਤੁਹਾਨੂੰ ਪਤਾ ਵੀਰੇ ਕਈ ਵਾਰ ਹਨਾ ਬੰਦਾ ਕੋਈ ਉਹ ਕਰ ਲੈਂਦਾ ਗਾ, ਅਣਗਹਿਲੀ ਜਿਹੀ ਕਰ ਲੈਂਦਾ, ਉਹਦੇ ਕਾਰਨ ਜਾਂ ਬੰਦੇ ਨੇ ਤੈਨੂੰ ਪਤਾ ਹੀ ਅੱਜ ਕੱਲ ਇਹ ਵੀ ਇੰਨਾ ਹੁਣ ਲੋਕ ਪੈਸਾ ਲਾ ਕੇ ਰਾਜੀ ਨਹੀਂ ਹੈਗੇ। ਅਗਲਾ ਕਹਿੰਦਾ ਯਾਰ ਵੀ ਨਹੀਂ। ਮੈਂ ਤਾਂ ਵੈਸੇ ਪਹਿਲਾਂ ਹੀ ਉਹਨਾਂ ਨਾਲ ਗੱਲ ਕਰੀ ਸੀਗੀ ਕਿ ਵੀਰੇ ਵੀ ਯਾਰ ਅਸੀਂ ਰਿਪੇਅਰ ਕਰਾਂਗੇ ਤਾਂ ਪੂਰੀ ਖੋਲ ਕੇ ਕਰਾਂਗੇ, ਕਿਤੇ ਕੱਲ ਨੂੰ ਸਾਨੂੰ ਤੂੰ ਕਹੇ ਹਨਾ ਵੀ ਇਤਨਾ ਕਿਉਂ ਖੋਲ ਰਹੇ ਹੋ, ਇਹ ਹੈ ਉਹ ਹੈ। ਅਸੀਂ ਪੂਰੀ ਮਸ਼ੀਨ ਖੋਲ ਕੇ ਇੱਧਰ ਤੁਹਾਨੂੰ ਦਿਖਾਉਣਾ ਵੀਰੇ, ਸਟਾਪ ਵਾਕਰਾਂ ਦੇ ਵਿੱਚ ਵੀ ਬੈੱਡ ਵਗੈਰਾ ਸਾਰਾ ਕੁਝ ਕੱਢ ਲਿਆ। ਆ ਜਿਵੇਂ ਸਟਾਪ ਵਾਕਰ ਵਿੰਗਾ ਹੋਏ ਪਏ ਨੇਗੇ, ਦੇਖੋ ਥੋੜੇ ਥੋੜੇ ਤੁਹਾਨੂੰ ਡਰ ਲੱਗ ਰਹੇ ਹੋਣੇ, ਵਿੰਗੇ ਹੋਏ ਪਏ ਨੇਗੇ। ਉਹ ਸਟਾਪ ਵਾਕਰ ਨਾਲ ਟਕਰਾ ਰਿਹਾ ਗਾ ਸਟਾਪ ਵਾਕਰ ਦੇ। ਇਹਨਾਂ ਦਾ ਸਾਰਿਆਂ ਦਾ ਆਪਾਂ ਨੇ ਕੰਮ ਕਰਨਾ ਗਾ। ਤੇ ਕੰਮ ਕਰਨ ਤੋਂ ਬਾਅਦ ਹਨਾ ਵੀ ਕਈ ਬੰਦੇ ਸਾਨੂੰ ਕਹੀ ਜਾਂਦੇ ਨੇਗੇ ਆਇਆ ਫਲਾਣਾ ਢਮਕਾਣਾ, ਵੀ ਤੂੰ ਨਵੀਂ ਮਸ਼ੀਨ ਤੇ, ਕੱਲ੍ਹ ਮੈਨੂੰ ਇੱਕ ਫੋਨ ਆਇਆ ਸੀਗਾ, ਉਹ ਕਹਿੰਦਾ ਵੀ ਤੈਨੇ ਵੀ ਨਵੀਂ ਮਸ਼ੀਨ ਤੇ ਲੈ ਜਾਂਦਾ। ਮੈਂ ਕਿਹਾ ਵੀਰੇ ਯਾਰ, ਨਵੀਂ ਪੁਰਾਣੀ 'ਚ ਤਾਂ ਕੋਈ ਫਰਕ ਨਹੀਂ ਹੁੰਦਾ। ਹੁਣ ਕਈ ਬੰਦੇ ਸਾਨੂੰ ਮਸ਼ੀਨਾਂ ਨੂੰ ਫੋਨ ਕਰ ਰਹੇ ਨੇਗੇ, ਕਹਿੰਦੇ ਵੀਰੇ ਸਾਨੂੰ ਮਸ਼ੀਨ ਸਮਾ ਦੇ ਯਾਰ। ਮੈਂ ਇੱਕ ਦਾ ਤਾਂ ਹੁਣੇ ਘੰਟਾ ਕੁ ਪਹਿਲਾਂ ਫੋਨ ਸੁਣਿਆ, ਉਹ ਕਹਿੰਦਾ ਵੀਰੇ ਮਸ਼ੀਨ ਸਮਾ ਦੇ। ਮੈਂ ਕਿਹਾ ਵੀਰੇ ਦੇਖ, ਮਸ਼ੀਨ ਮਸ਼ੂਨ ਵਾਲਾ ਸਮਾਉਣ ਵਾਲਾ ਤਾਂ ਆਪਣਾ ਕੰਮ ਨਹੀਂ ਹੈਗਾ ਯਾਰ। ਪਹਿਲਾਂ ਵੀਰੇ ਛਿੱਤਰ ਖਾ ਲਏ, ਮੈਂ ਤੁਹਾਨੂੰ ਗੱਲ ਦੱਸਾਂ ਯਾਰ, ਮਸ਼ੀਨ ਸਮਾ ਦਿੱਤੀ ਇੱਕ ਬੰਦੇ ਨੂੰ, ਮਾਲਕ ਨੇ ਪੈਸੇ ਨਹੀਂ ਦਿੱਤੇ, ਬੰਦਾ ਮੇਰੇ ਗਲ ਪਿਆ ਪਿਆ ਨੇ, ਕਹਿੰਦੇ ਵੀਰੇ ਤੈਨੇ ਪੈਸੇ ਦੇਣੇ ਨੇ ਸਾਨੂੰ। ਦੱਸੋ ਵੀ ਇੱਕ ਤਾਂ ਅਗਲੇ ਦਾ ਭਲਾ ਕਰੋ। ਮਸ਼ੀਨ ਸਮਾਉਣ ਤੋਂ ਬਾਅਦ ਚ ਫੇਰ ਬੰਦਾ ਉਹ ਮੈਨੂੰ ਫੋਨ ਕਰਕੇ ਕਹਿ ਰਿਹਾ, ਕਹਿੰਦਾ ਵੀਰੇ 1 ਤਰੀਕ ਤੱਕ ਚਲਾਊਂਗਾ ਹਨਾ, ਵੀ ਐਮਪੀ ਦੇ ਵਿੱਚ ਮੈਂ ਸਿਰਫ 1 ਤਰੀਕ ਤੱਕ ਇਹ ਸੀਜ਼ਨ ਲਾ ਸਕਦਾ। ਹੁਣ 1 ਤਰੀਕ ਅੱਜ ਕਿੰਨੀ ਹੋ ਗਈ ਵੀਰੇ? 5-6 ਤਰੀਕ ਹੋ ਗਈ ਆ, 6 ਤਰੀਕ ਹੋ ਗਈ। ਵੀ 6 ਤਰੀਕ ਤੋਂ ਬਾਅਦ ਵੀ ਹੁਣ 10 ਦਿਨ ਰਿਪੇਅਰ ਲਾ ਲਓ, ਵੀ ਹੋਲੀ ਤੋਂ ਬਾਅਦ ਕੰਮ ਚੱਲਣਾ ਗਾ। ਕੰਮ ਚੱਲਣ ਤੋਂ ਬਾਅਦ ਉਹਦੇ ਵਿੱਚ ਕੀ ਹੋਊਗਾ? ਫੇਰ ਅਗਲਾ ਕਹੂਗਾ ਵੀਰੇ ਹੁਣ ਮੇਰੀ 1 ਤਰੀਕ ਹੋ ਗਈ, ਮੈਂ ਜਾ ਰਿਹਾ, 15 ਦਿਨ ਦੇ ਵਿੱਚ ਨਾ ਤਾਂ ਦੇਖ ਵੀਰੇ ਬੰਦੇ ਦਾ ਕੁਛ ਬਣੇ ਉਹਦਾ ਹਨਾ, ਜਿਹੜਾ ਵੀ ਮਤਲਬ ਕਿ ਮਸ਼ੀਨ ਸਾਂਭਦਾ, ਨਾ ਵਿਚਾਰੇ ਮਾਲਕ ਦਾ ਕੁਛ ਬਣੇ। ਆਪਾਂ ਯਾਰ ਦੋਨੇ ਬੰਦਿਆਂ ਨੂੰ ਕਹਿੰਦੇ ਆ, ਨਾ ਤਾਂ ਮਾਲਕ ਦਾ ਹੀ ਕੁਛ ਬਣਦਾ ਤੇ ਨਾ ਬੰਦਿਆਂ ਦਾ ਕੁਛ ਬਣਦਾ। ਇਸ ਕਰਕੇ ਵੀਰੇ ਜਿਹੜੇ ਵੀਰ ਨੇ ਵੀ ਸੀਜ਼ਨ ਲਾਉਣਾ ਹੁੰਦਾ, ਪੂਰੀ ਸੀਜ਼ਨ ਦੇ ਨਾਲ ਗੱਲ ਕਰਿਆ ਕਰੋ ਵੀ ਚਾਹੇ ਰੇਟ ਯਾਰ ਦੋ ਪੈਸੇ ਵੱਧ ਲੈ ਲਓ, ਉਹ ਨਹੀਂ ਕੋਈ ਦੁਖਦਾ। ਮਤਲਬ ਕਿ ਉਹ ਗੱਲ ਕਰੋ ਅਗਲੇ ਨਾਲ ਵੀ ਸੀਜ਼ਨ ਲਾਵਾਂਗੇ ਪੂਰਾ ਭਾਈ, 2 ਰੁਪਏ ਚਾਹੇ ਅਗਲੇ ਨੂੰ ਕਹਿ ਦਿਓ, ਆਹ ਨਹੀਂ ਵੀਰੇ, ਆਹ ਰੇਟ ਲਾਵਾਂਗੇ ਅਸੀਂ ਤਾਂ। ਉਹਦੇ ਨਾਲ ਕੀ ਹੁੰਦਾ ਗਾ ਵੀ ਕੋਈ ਦਿੱਕਤ ਨਹੀਂ ਆਉਂਦੀ ਫਿਰ ਅਗਲੇ ਨੂੰ, ਅਗਲੇ ਨੂੰ ਵੀ ਨਹੀਂ, ਤੁਹਾਨੂੰ ਵੀ ਨਹੀਂ। ਤੇ ਦੂਜੇ ਨੰਬਰ ਤੇ ਵੀਰੇ ਬਾਕੀ ਤੁਹਾਨੂੰ ਸਾਰਾ ਕੁਝ ਦਿਖਾ ਦਾ ਵੀ ਵੀਰੇ ਕੀ ਕੀ ਕੰਮ ਹੋਣ ਵਾਲਾ। ਥ੍ਰੈਸ਼ਰ ਵਗੈਰਾ ਹੁਣ ਅਸੀਂ ਚੇਂਜ ਕਰਾਂਗੇ, ਉਹਦੇ ਵਿੱਚ ਥ੍ਰੈਸ਼ਰ ਕਣਕ ਵਾਲਾ ਪਾਵਾਂਗੇ। ਸਪੈਸ਼ਲੀ ਮੇਰੀ ਇੱਕ ਹਿੰਦ ਮਸ਼ੀਨ ਦੀ ਰਿਪੇਅਰ ਕਰੀ ਹੋਈ ਤੁਸੀਂ ਦੇਖੀ ਆ ਵੀ ਆਪਾਂ ਤਾਂ ਵੀਰੇ ਥ੍ਰੈਸ਼ਰ ਬੰਨ੍ਹਦੇ ਆ 13-10 ਤੇ ਹਨਾ, ਬਾਕੀ ਕਈ ਬੰਦਿਆਂ ਦੀ ਆਪਦੀ ਆਪਦੀ ਸਮਝ ਆ ਗਈ। ਇਹ ਮਸ਼ੀਨ ਦੇ ਵਿੱਚ ਵੀ ਅਸੀਂ ਵੀ ਉੱਕਣੇ ਥ੍ਰੈਸ਼ਰ ਬੰਨਾਂਗੇ, ਜਿਵੇਂ ਪਹਿਲਾਂ ਹਿੰਦ ਦੀ ਵੀਡੀਓ ਤੁਸੀਂ ਦੇਖੀ ਆ ਕਿ 13-10 ਤੇ ਵੀਰੇ। ਉਹਦੇ ਨਾਲ ਕੀ ਹੁੰਦਾ ਗਾ ਕਿ ਮੱਖੀ ਮੁੱਖੀ ਨਹੀਂ ਆਉਂਦੀ। ਝਾਰਨਾ ਗੋਲੀ ਵਾਲਾ ਪਾਵਾਂਗੇ ਤੇ ਪਾਇਆ ਨਹੀਂ ਹੋਇਆ, ਪਰ ਅਸੀਂ ਬਣਾ ਕੇ ਪਾਵਾਂਗੇ। ਚਲੋ ਮਿਲਦੇ ਆ ਵੀਰੇ ਅਗਲੇ ਬਲੌਗ ਦੇ ਵਿੱਚ ਤੁਹਾਨੂੰ। ਤੇ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਵੀਰੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਰ ਜੀ, ਜੋ ਮੇਰੇ ਅਗਲੇ ਨੋਟੀਫਿਕੇਸ਼ਨ ਤੁਹਾਨੂੰ ਵੀਡੀਓ ਦੇ ਮਿਲਦੇ ਰਹਿਣ।